ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਸਭ ਦੇ? ਠੀਕ ਠਾਕ ਹੋ? ਅੱਜ ਪਹੁੰਚੇ ਹੋਏ ਆ ਸਾਡੇ ਛੋਟੇ ਵੀਰ ਗਿੱਲ ਮੋਟਰਾਂ ਵਾਲੇ ਕੋਲੇ ਤੇ ਬਾਈ Jagseerkotli ਵੀ ਆ ਸਾਡੇ ਨਾਲ ਤੇ ਬੜੇ ਪਿਆਰੇ ਇਨਸਾਨ ਆ ਯਾਰ ਬਾਈ। ਅੱਜ ਬਾਈ ਵਰਗਿਆਂ ਕੋਲੇ ਆਏ ਤੇ ਬਹੁਤ ਸੇਵਾ ਕੀਤੀ ਬਾਈ ਵਰਗਿਆਂ ਨੇ, ਪਿਆਰ ਬਹੁਤ ਦਿੱਤਾ। ਪਹਿਲਾਂ ਤਾਂ ਬਾਈ ਲਵ you ਆ ਬਾਈ ਯਾਰ ਤੁਹਾਨੂੰ।
ਹਾਂ ਬਾਈ, ਧੰਨਵਾਦ ਤੁਹਾਡਾ ਵੀ। ਬਾਈ ਕੁਲਦੀਪ ਜੀ ਸਾਡੇ ਨਾਲ ਅੱਜ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਤੇ ਚਾਹ ਪਾਣੀ ਪੀਤਾ, ਚਲੋ ਪਿਆਰੀਆਂ ਗੱਲਾਂ ਬਾਤਾਂ ਕਰੀਆਂ ਤੇ ਬਾਈ ਜਗਸੀਰ ਵੀ ਆਏ ਅੱਜ ਤੇ ਧੰਨਵਾਦ ਬਾਈ ਦਾ।
ਬਾਈ ਆਪਣੇ ਕੋਲੇ ਅੱਜ ਆਇਆ ਸੀਗਾ ਆਪਣਾ ਪੇਜ ਦੀ ਸੈਟਿੰਗ ਕਰਾਉਣ, ਪ੍ਰੋਫਾਈਲ ਸੀ ਬਾਈ ਦੀ ਕੁਲਦੀਪ ਮੌੜ। ਕੁਲਦੀਪ।
ਹਾਂਜੀ ਹਾਂ।
ਕੁਲਦੀਪ ਮੌੜ। ਤੇ ਬਾਈ ਦੇ ਜਿਹੜੇ ਪ੍ਰੋਫਾਈਲ ਨੂੰ ਫੋਲੋ ਜ਼ਰੂਰ ਕਰਿਓ। ਤੇ ਬਾਈ ਭੰਗੜੇ ਦਾ ਮਤਲਬ ਮਾਸਟਰ ਹੈ।
ਮਾਸਟਰ ਆ ਜੀ। ਉਹ ਵੀ ਧਿਆਨ ਕਹਿਣ ਦੀ ਲੋੜ ਹੀ।
ਪਿਆਰ ਆ ਭਰਾਵਾਂ ਦਾ ਬਾਈ।
ਰੋਜ਼ ਹੀ ਮਿਲਦੇ ਹੋਵੋਗੇ। ਤੇ ਬਾਈ ਦੀ ਬਾਕੀ ਇੱਕ ਗੀਤ ਦੇ ਵਿੱਚ ਸ਼ੂਟ ਕੀਤਾ ਜੈਜ਼ੀ ਬੀ ਦੇ ਨਾਲ।
ਲਵ you ਬਾਈ, ਗਾਣਾ ਹੁਣ ਚੱਲੀ ਜਾਂਦਾ ਜੀ ਆਪਣਾ ਮੜਕ ਸ਼ੌਕੀਨਾਂ ਦੀ, ਸਾਰੇ ਜਾਣੇ ਸਪੋਰਟ ਕਰੋ, ਸ਼ੇਅਰ ਕਰੋ ਮੇਰੇ ਭਰਾ।
ਬਾਈ ਦੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਬੇਨਤੀ ਹੈ ਤੇ ਅੱਗੇ ਵੀ ਆਪਾਂ ਮਿਲਦੇ ਰਹਾਂਗੇ। ਧੰਨਵਾਦ ਜੀ।